ਇਹ ਬਾਈ ਜੀ ਚੋਰੀ ਸਾਡੇ ਅੱਗੇ ਵੀ ਇੱਕ ਦੋ ਵਾਰੀ ਹੋਈ ਸੀ। ਅੱਗੇ ਨਾਰਮਲ ਜੀ ਹੁੰਦੀ, ਜਿਵੇਂ ਪਾਈਪਾਂ ਲਾਹ ਕੇ ਲੈ ਗਏ ਜਾਂ ਕਿਸੇ ਦੇ ਮੇਜ਼ ਚੱਕੇ ਗਏ ਜਾਂ ਕੁਰਸੀਆਂ ਚੱਕੀਆਂ ਗਈਆਂ ਹਨਾ, ਉਹਦੇ ਸਬੰਧ ਦੇ ਵਿੱਚ ਕਿਤੇ ਪੱਖੇ ਲੈ ਗਏ। ਉਹਦੇ ਸਬੰਧ 'ਚ ਅਸੀਂ ਦਰਖਾਸਤਾਂ ਅੱਗੇ ਦਿੰਦੇ ਵੀ ਰਹੇ ਹਾਂ ਦਫ਼ਤਰਾਂ ਦੇ ਵਿੱਚ, ਸਿਟੀ ਵਨ ਨਹੀਂ ਸਾਨੂੰ ਲੱਗਦਾ, ਪਰ ਸਾਡਾ ਕਿਸੇ ਨੇ ਮਾੜੀ ਕਿਸਮਤ ਨਾਲ ਮੌਕਾ ਵੀ ਨਹੀਂ ਵੇਖਿਆ ਸੀ ਕਿਤੇ ਆ ਕੇ। ਅੱਜ ਅਸੀਂ ਸਵੇਰੇ ਡੀ ਸਾਹਿਬ ਨੂੰ ਮਿਲੇ ਸੀ। ਜਿਹੜੀ ਰਾਤ ਚੋਰੀ ਹੋਈ ਆ, ਰਾਤ ਸਾਡੇ 12 ਏਸੀ ਲੱਥੇ ਆ, ਤਿੰਨਾਂ ਏਸੀਆਂ ਦੀਆਂ ਜਿਹੜੀਆਂ ਉਹ ਪਾਈਪਾਂ ਲੱਥੀਆਂ ਤੇ 5-7 ਜਿਹੜੇ ਬੂਥ ਆ ਸਾਡੇ, ਉਹਨਾਂ ਦੀਆਂ ਜਿਹੜੀਆਂ ਛੱਤਾਂ ਟੁੱਟੀਆਂ, ਕਿਉਂਕਿ ਛੱਤਾਂ ਸਾਡੀਆਂ ਜਿਹੜੀਆਂ ਉਹ ਸਲੇਟਾਂ ਦੀਆਂ ਪਾਈਆਂ ਹੋਈਆਂ ਸੀਮੈਂਟ ਦੀਆਂ, ਉਹ ਜਦੋਂ ਉੱਤੋਂ ਦੀ ਵਜਨ ਲੈ ਕੇ ਲੰਘੇ ਆ, ਉਹਦੇ ਵਜਨ ਦੇ ਨਾਲ ਉਹ ਟੁੱਟੀਆਂ।
ਤੇ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਤਕਰੀਬਨ ਬਾਈ 5-6 ਲੱਖ ਦਾ ਮੰਨ ਕੇ ਚੱਲੋ। 12 ਏਸੀ ਹੈ, 40-50 ਹਜ਼ਾਰ ਤੋਂ ਘੱਟ ਤਾਂ ਏਸੀ ਕਿਸੇ ਦਾ ਵੀ ਨਹੀਂ ਆਉਂਦਾ ਹੈਗਾ।
ਕਿੰਨੇ ਬੂਥ ਨੇ ਜਿਹੜੇ ਤੁਹਾਡੇ ਇੱਥੇ ਬਣੇ ਹੋਏ?
ਇੱਥੇ ਟੋਟਲ 111 ਬੂਥ ਆ ਜੀ, ਜਿਨ੍ਹਾਂ ਦੇ ਵਿੱਚੋਂ 90-95 ਬੂਥ ਚਾਲੂ ਆ। ਕੁਛ ਬੰਦੇ ਦੀ ਡੈਥ ਹੋਈ ਵੀ ਆ ਜਾਂ ਕੋਈ ਬਾਹਰ ਚਲੇ ਗਏ, ਉਹ ਬੰਦ ਆ।
ਪ੍ਰਧਾਨ ਜੀ, ਜਿਸ ਤਰ੍ਹਾਂ ਕੰਪਲੈਕਸ ਦੇ ਅੰਦਰ ਤੁਹਾਡੇ ਬੂਥ ਹੈਗੇ ਨੇ ਤੇ ਸਿਕਿਉਰਿਟੀ ਦੀ ਜੇ ਗੱਲ ਕੀਤੀ ਜਾਵੇ, ਕੰਪਲੈਕਸ ਦੇ ਅੰਦਰ ਆ ਕੇ ਚੋਰੀ ਕਰਨਾ ਕਿੱਦਾਂ ਦਾ?
ਇਹਦਾ ਬਾਈ ਜੀ ਸੁਬਾਹ ਦੀ ਇਹੀ ਗੱਲ ਕਰਦੇ ਪਏ ਆ ਅਸੀਂ ਵੀ ਜਿਹੜੇ ਵੀ ਅਫਸਰ ਨੂੰ ਮਿਲਦੇ ਉਹ ਸਾਨੂੰ ਇਹੀ ਸਵਾਲ ਕਰਦਾ, ਤੁਹਾਡਾ ਕੋਈ ਸਿਕਿਉਰਿਟੀ ਗਾਰਡ ਨਹੀਂ ਰੱਖਿਆ ਆ, ਜਦੋਂ ਕਿ ਅਸੀਂ ਸੈਕਟਰੀਏਟ ਦੀ ਬਾਉਂਡਰੀ ਦੇ ਵਿੱਚ ਬੈਠੇ ਹੋਏ ਆ। ਤੁਸੀਂ ਚੋਰਾਂ ਦੇ ਹੌਸਲੇ ਵੇਖੋ, ਦਲੇਰੀ ਵੇਖੋ ਵੀ ਸੈਕਟਰੀਏਟ ਦੇ ਵਿੱਚੋਂ ਹੀ ਚੋਰੀ ਹੋਈ ਕਹਿ ਸਕਦੇ ਇਹਨੂੰ ਅਸੀਂ।
12 ਏਸੀ ਚੱਕ ਕੇ ਜਾਣਾ ਜਾਂ ਤਾਂ ਕਿਸੇ ਗੱਡੀ ਤੇ ਜਾ ਸਕਦੇ ਆ, ਇਹ ਤਾਂ ਹੈ ਨਹੀਂ ਵੀ ਸਿਰ ਤੇ ਕੋਈ ਚੱਕ ਕੇ ਲੈ ਕੇ ਗਿਆ ਹੋਊਗਾ।
12 ਗਏ ਤਾਂ ਗੱਡੀ ਤੇ ਹੋਣਗੇ। ਫਿਰ ਪ੍ਰਸ਼ਾਸਨ ਦੇ ਕੈਮਰੇ ਆ ਜਿਹੜੇ, ਕੈਮਰੇ 'ਚ ਨਹੀਂ ਕੁਛ ਆ ਰਿਹਾ, ਨਾ ਸਾਨੂੰ ਕੈਮਰੇ ਦਿਖਾਏ ਜਾ ਰਹੇ ਆ ਕੋਈ। ਅਸੀਂ ਦੇਖ ਲਿਖ ਕੇ ਵੀ ਦੇ ਕੇ ਆਏ ਵੀ ਸਾਨੂੰ ਜਿਹੜੇ ਕੈਮਰੇ ਇੱਕ ਤਾਂ ਚੌਂਕ 'ਚ ਲੱਗੇ ਹੋਏ ਆ, ਇੱਕ ਡੀ ਸਾਹਿਬ ਦੇ ਗੇਟ ਦੇ ਅੱਗੇ ਲੱਗਾ ਹੋਇਆ ਕੈਮਰਾ, ਇੱਕ ਐਸਐਸਪੀ ਦਫ਼ਤਰ ਲੱਗਾ ਹੋਇਆ, ਵੀ ਸਾਨੂੰ ਉਹ ਕੈਮਰੇ ਚੈੱਕ ਕਰਾਏ ਜਾਣ। ਉਹ
ਤੁਹਾਨੂੰ ਕੀ ਲੱਗਦਾ ਚੱਲਦੇ ਜਾਂ ਨਹੀਂ?
ਬੰਦ ਹੀ ਹੋਣਗੇ ਬਾਈ ਸਾਡੇ ਹਿਸਾਬ ਨਾਲ ਤਾਂ, ਚੱਲਦੇ ਕਾਹਦੇ ਹੋਣਗੇ? ਨਹੀਂ ਹੁਣ ਨੂੰ ਪਤਾ ਲੱਗ ਜਾਣਾ ਸੀ, ਸਵੇਰ ਦਾ ਰੌਲਾ ਪਿਆ ਵਿਆ। ਨਹੀਂ ਹੁਣ ਨੂੰ ਕੋਈ ਨਾ ਕੋਈ ਤਾਂ ਦੱਸ ਹੀ ਦੇਣਾ ਸੀ ਸਾਨੂੰ ਇਹਨਾਂ ਨੇ ਵੇਖ।
ਕੋਈ ਆਇਆ ਅਧਿਕਾਰੀ, ਪੁਲਿਸ ਵਾਲੇ ਆਏ ਕੋਈ ਸ਼ਾਇਦ?
ਪੁਲਿਸ ਵਾਲੇ ਦੋ ਮੁਲਾਜ਼ਮ ਆਏ ਸੀ, ਉਹਨਾਂ ਦੀ ਕੋਈ ਡਿਊਟੀ ਸੀ ਪਈ ਹੋਈ, ਉਹਨਾਂ ਨੇ ਲੁਧਿਆਣੇ ਜਾਣਾ ਸੀ। ਉਹ ਕੇਰਾਂ ਥੋੜ੍ਹਾ ਜਿਹਾ ਮੌਕਾ ਵੇਖ ਗਏ ਆ, ਸਾਡੇ ਮੋਬਾਈਲ ਨੰਬਰ ਲੈ ਕੇ ਲਿਖ ਕੇ ਤੇ ਉਹ ਚਲੇ ਗਏ ਆ।
ਚੋਰਾਂ ਦੀ ਕੋਈ ਸੀਸੀਟੀਵੀ ਫੁਟੇਜ ਤੁਹਾਨੂੰ ਲੱਗ ਰਹੀ ਕਿਸੇ ਨਾ ਕਿਸੇ ਦੇ ਥਰੂ ਮਿਲ ਸਕਦੀ ਹੈ?
ਮਿਲ ਸਕਦੀ ਹੈ। ਇੱਕ ਤਾਂ ਜਿਹੜਾ ਇੱਧਰ ਨਹਿਰ ਦੇ ਉੱਤੇ ਕੈਮਰੇ ਲੱਗੇ ਆ, ਇਹ ਚੈੱਕ ਹੋ ਜਾਣਾ। ਇੱਕ ਡੀਸੀ ਸਾਹਿਬ ਦੀ ਜਿਹੜੀ ਗੇਟ ਦੀ ਐਂਟਰੀ ਆ, ਉੱਥੇ ਕੈਮਰੇ ਲੱਗੇ, ਉਹ ਚੈੱਕ ਹੋ ਜਾਣਾ। ਇੱਕ ਐਸਐਸਪੀ ਸਾਹਿਬ ਦੀ ਜਿਹੜੀ ਐਂਟਰੀ ਆ ਗੇਟ ਦੀ, ਉੱਥੇ ਕੈਮਰੇ ਲੱਗੇ ਆ, ਉਹ ਚੈੱਕ ਹੋ ਜਾਣਾ।
ਡਾਕਟਰ ਵੇਦ ਘਰ ਭਵਨ 'ਚ ਵੀ ਲੱਗਾ ਹੋਇਆ।
ਹਾਂ, ਤੇ ਬਾਕੀ ਧੁੰਦ ਸੀਗੀ ਕੈਮਰਿਆਂ ਦੇ ਵਿੱਚ ਵੀ, ਮੇਰੇ ਹਿਸਾਬ ਨਾਲ ਕੁਛ ਨਹੀਂ ਆਉਣਾ। ਰਾਤ ਧੁੰਦ ਬਹੁਤ ਜ਼ਿਆਦਾ ਸੀਗੀ, ਕੈਮਰਿਆਂ ਦੇ ਵਿੱਚ ਕੋਈ ਸ਼ੋਅ ਵੀ ਜ਼ਿਆਦਾ ਨਹੀਂ ਹੋਣਾ ਗਾ। ਤੇ ਬਾਕੀ ਜਿਹੜਾ ਇੱਥੇ ਜਿੱਥੋਂ ਡੀ ਸਾਹਿਬ ਦਾ ਦਫ਼ਤਰ ਆ ਜਿਹੜਾ, ਜਮਾਂ ਹੀ ਸਾਡੇ ਆਪੋਜੀਟ ਨੇੜੇ ਆ, ਉੱਥੇ ਰਾਤ ਨੂੰ ਇੱਕ ਸਿਕਿਉਰਿਟੀ ਗਾਰਡ ਹੁੰਦਾ, ਉਹਦੇ ਨਾਲ ਅਸੀਂ ਗੱਲਬਾਤ ਕੀਤੀ ਆ। ਉਹ ਕਹਿੰਦਾ ਵੀ ਮੈਨੂੰ ਇਹ ਵਾਰਦਾਤ ਦਾ ਕੋਈ ਪਤਾ ਨਹੀਂ, ਮੈਂ ਅੰਦਰ ਪਿਆ ਸੀਗਾ।
ਤੁਸੀਂ ਹੁਣ ਤੁਹਾਡੀ ਮੰਗ ਕੀ ਹੈ ਜੀ ਤੁਹਾਡੀ?
ਸਾਡੀ ਤਾਂ ਮੰਗ ਇਹ ਆ ਵੀ ਜਿਹੜੇ ਚੋਰ ਆ ਉਹ ਫੜੇ ਜਾਣ, ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਚੋਰੀਆਂ ਨਾ ਹੋਣ।
ਅੱਜ ਸਵੇਰੇ ਜੀ ਅਸੀਂ ਜਦੋਂ ਘਰ ਤੋਂ ਇੱਥੇ ਆਏ ਆ ਤਾਂ ਸਾਨੂੰ ਉੱਥੇ ਘਰੇ ਹੀ ਕਿਸੇ ਨੇ ਫੋਨ ਕੀਤਾ ਕਿ ਤੁਹਾਡੇ ਇੱਥੇ ਚੋਰੀ ਹੋ ਚੁੱਕੀ ਆ। ਜਿੰਨੇ ਸਾਡੇ ਏਸੀ ਸੀ, ਉਹਨਾਂ ਸਾਰਿਆਂ ਦੇ ਕੰਪਰੈਸ਼ਰ ਘੱਟੋ ਘੱਟ 12 ਤੋਂ 16 ਦੇ ਵਿੱਚ ਵਿੱਚ ਉਹਨਾਂ ਦੀ ਗਿਣਤੀ ਆ, ਸਾਰੇ ਚੋਰੀ ਹੋ ਚੁੱਕੇ ਆ। ਇੱਥੋਂ ਦੀ ਉੱਤਰ ਲੱਗੇ ਤਾਂ ਸਾਡੀਆਂ ਸਾਰੀਆਂ ਉੱਪਰੋਂ ਸਾਰੀ ਛੱਤ ਵੀ ਤੋੜੀ ਪਈ ਆ ਉਹਨਾਂ ਦੀ।
ਤੇ ਤੁਹਾਡਾ ਵੀ ਕੋਈ?
ਹਾਂਜੀ, ਸਾਡਾ ਵੀ ਹੋਇਆ। ਕੰਪਰੈਸ਼ਰ ਹੀ ਚੋਰੀ ਹੋਇਆ ਜੀ।
ਏਸੀ ਦਾ?
ਏਸੀ ਦਾ ਕੰਪਰੈਸ਼ਰ ਤੇ ਪਾਈਪਾਂ।
ਇਹ ਸਾਰੇ ਕੰਪਰੈਸਰ ਉੱਪਰ ਹੀ ਲੱਗੇ ਹੋਏ ਸੀਗੇ ਛੱਤ ਦੇ?
ਹਾਂਜੀ, ਸਭ ਦੇ ਉੱਤੇ ਲੱਗੇ ਹੋਏ ਸੀ।
ਕੋਈ ਛੱਤਾਂ ਦਾ ਵੀ ਨੁਕਸਾਨ ਹੋਇਆ ਜੀ?
ਛੱਤਾਂ ਦਾ ਵੀ, ਹਾਂਜੀ, ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ ਉੱਪਰ ਛੱਤਾਂ ਦਾ ਨੁਕਸਾਨ ਪੂਰੀ ਤਰ੍ਹਾਂ ਕੀਤਾ ਹੋਇਆ ਉਹਨਾਂ ਨੇ, ਤਹਿਸ ਨਹਿਸ ਕਰ ਦਿੱਤੀਆਂ ਹੈਗੀਆਂ।
ਜਿਹੜਾ ਤੁਹਾਡਾ ਬੂਥ ਆ ਜੀ, ਇਹ ਡੀਸੀ ਕੰਪਲੈਕਸ ਦੇ ਵਿੱਚ ਬਣਿਆ ਜਾਂ ਕਿੰਨੀ ਕੁ ਦੂਰ ਹੈ ਡੀਸੀ ਆਫਿਸ ਤੋਂ?
ਡੀਸੀ ਕੰਪਲੈਕਸ ਦੇ ਨੇੜੇ ਹੀ ਹੈ ਜੀ, ਬਹੁਤ ਨੇੜੇ ਹੀ ਹੈ।
ਤੇ ਕੋਈ ਸੀਸੀਟੀਵੀ ਫੁਟੇਜ?
ਕੋਈ ਨਹੀਂ ਆਈ ਹਜੇ ਤੱਕ ਜੀ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਗਿਆ ਹੋਊ?
ਅੰਦਾਜ਼ਨ ਤੁਸੀਂ ਦੇਖੋ 12 ਤੋਂ 16 ਏਸੀ ਦੇ ਵਿੱਚ ਵਿੱਚ ਵਿਦ ਪਾਈਪਾਂ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਦੇ ਵਿੱਚ ਤਾਂ ਜ਼ਿਆਦਾ ਨਹੀਂ ਤਾਂ 25-30 ਹਜ਼ਾਰ ਦਾ ਤਾਂ ਕੰਪਰੈਸ਼ਰ, 4-5 ਲੱਖ ਦਾ ਨੁਕਸਾਨ ਹੋ ਚੁੱਕਿਆ ਜੀ।
ਸਰ, ਇੱਥੇ ਮੌਕਾ ਤਾਂ ਦੇਖ ਲਿਆ ਆਪਾਂ, ਸਾਨੂੰ ਕੰਪਲੇਂਟ ਮਿਲ ਗਈ ਆ ਤੇ ਦੇਖਿਆ ਆਪਾਂ 10 12 ਜਿਹੜੇ ਆ ਰਾਤ ਕੋਈ ਨਾਮਲੂਮ ਬੰਦੇ ਜਿਹੜੇ ਆ ਚੋਰੀ ਕਰਕੇ ਲੈ ਗਏ ਆ, ਤੇ ਜਿਹਦੇ ਸੰਬੰਧੀ ਹੁਣ ਆਪਾਂ ਪੜਤਾਲ ਕਰ ਰਹੇ ਆ, ਉਦੋਂ ਬਾਅਦ ਜੋ ਕਾਰਵਾਈ ਬਣੀ ਆਪਾਂ।
ਸਰ, ਕੋਈ ਵੀਡੀਓ ਵਗੈਰਾ ਆਈ ਸੀਸੀਟੀਵੀ ਕੈਮਰੇ ਦੀ?
ਨਹੀਂ, ਅਜੇ ਮਿਲੀ ਨਹੀਂ ਕੋਈ ਵੀਡੀਓ, ਤੇ ਜੋ ਹੋਈ ਕਾਰਵਾਈ ਕਰ ਦਿਆਂਗੇ ਆਪਾਂ ਜੀ।
ਸਰ, ਪਹਿਲਾਂ ਵੀ ਕਾਫੀ ਵਾਰ ਚੋਰੀ ਹੋ ਚੁੱਕੀ ਹੈ ਇਹਨਾਂ ਦੱਸਣ ਮੁਤਾਬਕ ਵੀ।
ਚੋਰੀਆਂ ਤਾਂ ਹੋਈਆਂ, ਹੁਣ ਕਚਹਿਰੀ ਵਾਲਿਆਂ ਨੂੰ ਵੀ ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਆਪਦਾ ਕੋਈ ਚੌਂਕੀਦਾਰ ਹੀ ਰੱਖ ਲਓ ਰਲ ਕੇ, ਵੀ ਇੰਨੇ ਇੱਥੇ ਹੈਗੇ ਤੁਹਾਡੇ ਚੈਂਬਰ, 100-100 ਰੁਪਈਆ ਰਲ ਕੇ ਦੇ ਦਿਆ ਕਰੋ, ਕੋਈ 2 ਮਹੀਨੇ ਸਰਦੀਆਂ ਦੇ ਜੋ ਧੁੰਦ ਦੇ ਦਿਨ ਹੁੰਦੇ ਕੋਈ ਚੌਂਕੀਦਾਰ ਰੱਖ ਲਿਆ ਕਰੋ, ਇਹਦੇ ਨਾਲ ਸੇਫਟੀ ਰਹਿੰਦੀ ਆ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਜੋ ਬਣਦੀ ਹੈ ਫਿਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।